ਹੁਣ ਆਪਣੀ ਫੇਸਬੁੱਕ ID ਦੀ ਇੱਕ ਨਿੱਕੀ ਜਿਹੀ ਸੈਟਿੰਗ ਕਰਨੀ ਹੈ ਤੇ ਉਹ ਸੈਟਿੰਗ ਕਰਨ ਦੇ ਨਾਲ ਨਾਲ ਤੁਹਾਨੂੰ ਲੱਖਾਂ ਹਜ਼ਾਰਾਂ ਰੁਪਏ ਮਹੀਨੇ ਦੇ ਜਿਹੜੇ ਆਏ ਮਹੀਨੇ ਆਇਆ ਕਰਨੇ ਆ। ਤਾਂ ਮੈਨੂੰ ਬਹੁਤ ਸਾਰੇ ਮੈਸੇਜ ਆਉਂਦੇ ਸੀ ਕਿ ਬਾਈ, ਸਾਨੂੰ ਇਸ ਸੈਟਿੰਗ ਬਾਰੇ ਦੱਸੋ ਕਿੱਦਾਂ ਕਰਨੀ ਆ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਤੱਕ ਵੀ ਇਹ ਜਿਹੜੀ ਆ ਵੀਡੀਓ ਪਹੁੰਚ ਸਕੇ ਤੇ ਉਹਨਾਂ ਨੂੰ ਵੀ ਇਸ ਚੀਜ਼ ਦਾ ਪਤਾ ਲੱਗ ਸਕੇ, ਕਿਉਂਕਿ ਇਕੱਲੇ ਇਕੱਲੇ ਬੰਦੇ ਨੂੰ ਦੱਸਣਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਮੈਨੂੰ 1400-1500 ਮੈਸੇਜ ਆ ਜਿਹੜਾ WhatsApp ਦੇ ਉੱਤੇ ਆ ਰਿਹਾ ਹੈਗਾ। ਤਾਂ ਕਰਕੇ ਉਹਨਾਂ ਨੂੰ ਰਿਪਲਾਈ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਕਿਉਂਕਿ ਇਕੱਲਾ ਬੰਦਾ ਇੰਨੇ ਬੰਦਿਆਂ ਨੂੰ ਰਿਪਲਾਈ ਨਹੀਂ ਦੇ ਸਕਦਾ। ਤਾਂ ਕਰਕੇ ਮੈਂ ਇੱਕ ਸਪੈਸ਼ਲ ਇਹ ਜਿਹੜੀ ਵੀਡੀਓ ਲੈ ਕੇ ਆਇਆ, ਜਿਹਦੇ ਵਿੱਚ ਤੁਸੀਂ ID ਦੀ ਇੱਕ ਸੈਟਿੰਗ ਕਰਨੀ ਆ, ਜਿਹਦੇ ਨਾਲ ਤੁਹਾਡੀ ID ਆ ਜਿਹੜੀ ਉਹ ਆ ਪੇਜ ਵੀ ਬਣ ਜਾਣੀ ਆ ਤੇ ਨਾਲ ਦੀ ਨਾਲ ਤੁਹਾਡੇ ਫੋਲੋਵਰ ਵੀ ਉਹ ਪੂਰੇ ਹੋ ਜਾਣੇ ਆ। ਤੇ ਇਹ ਤਰੀਕਾ ਵੀ ਮੈਂ ਤੁਹਾਨੂੰ ਦੱਸਣ ਲੱਗਾ। ਤਾਂ ਬਾਕੀ ਤੁਸੀਂ 3 ਦਿਨਾਂ ਦੇ ਅੰਦਰ ਅੰਦਰ ਹੀ ਜਿਹੜੇ ਆਪਣੇ 5000 ਫੋਲੋਵਰ ਆ ਉਹ ਪੂਰੇ ਕਰ ਸਕਦੇ ਹੋ। ਮੈਂ ਤਾਂ ਉਹਦੇ ਤੇ ਵੀ ਮੈਂ ਇੱਕ ਸਪੈਸ਼ਲ ਵੀਡੀਓ ਬਣਾ ਦੂੰਗਾ, ਜੇਕਰ ਤੁਸੀਂ ਨੀਚੇ ਕਮੈਂਟ ਕਰਦੇ ਹੋ, ਕਿਉਂਕਿ ਟਾਈਮ ਆ ਜਿਹੜਾ ਟਾਈਮ 7 ਦਿਨਾਂ ਦੇ ਅੰਦਰ ਅੰਦਰ ਹੀ ਪੂਰਾ ਹੋ ਜਾਂਦਾ, ਪਰ ਜਿਹੜੇ ਫੋਲੋਵਰ ਆ ਉਹ ਚੀਕਾਂ ਕਢਾ ਦਿੰਦੇ ਆ ਬੰਦੇ ਦੀਆਂ। ਫੋਲੋਵਰ ਆ ਜਿਹੜੇ 2-2, 3-3 ਮਹੀਨੇ ਜਿਹੜੇ ਕਿਸੇ ਤੋਂ ਪੂਰੇ ਨਹੀਂ ਹੁੰਦੇਗੇ। ਤਾਂ ਕਰਕੇ ਫੋਲੋਵਰਾਂ ਦਾ ਇੱਕ ਤਰੀਕਾ ਗਾ ਜਿਹਨੂੰ ਆਪਾਂ ਬਹੁਤ ਜਲਦੀ ਪੂਰਾ ਕਰ ਸਕਦੇ ਹਾਂ। ਤਾਂ ਆਜੋ ਤੁਹਾਨੂੰ ਫੇਸਬੁੱਕ ਦੀ ID ਦੀ ਜਿਹੜੀ ਸੈਟਿੰਗ ਆ ਉਹ ਦੱਸਦੇ ਹਾਂ। ਉਹਨੂੰ ਸੈਟਿੰਗ ਨੂੰ ਕਰ ਲਓ ਤਾਂ ਤੁਹਾਡਾ ਜਿਹੜਾ ਵਧੀਆ ਗੁਜ਼ਾਰਾ ਹੋਣ ਲੱਗ ਜੂਗਾ ਤੇ ਨਾਲ ਦੀ ਨਾਲ ਤੁਸੀਂ ਉਸ ਤੋਂ ਵਧੀਆ ਕਮਾਈ ਆ ਜਿਹੜੀ ਕਰ ਸਕਦੇ ਹੋ। ਤਾਂ ਚੱਲਦੇ ਹਾਂ ਫੋਨ ਦੀ ਸਕਰੀਨ ਤੇ।
ਸਭ ਤੋਂ ਪਹਿਲਾਂ ਆਪਾਂ ਆਪਣੀ ਫੇਸਬੁੱਕ ਐਪ ਖੋਲਾਂਗੇ। ਫੇਸਬੁੱਕ ਐਪ ਦੇ ਵਿੱਚ ਆਪਾਂ ਆਪਣੀ ID ਦੇ ਵਿੱਚ ਜਾਵਾਂਗੇ। ID ਦੇ ਉੱਤੇ ਓਕੇ ਕਰਨ ਤੋਂ ਬਾਅਦ ਇੱਥੇ ਐਡਿਟ ਪ੍ਰੋਫਾਈਲ ਦੇ ਨਾਲ ਤਿੰਨ ਬਿੰਦੀਆਂ ਬਣੀਆਂ ਹੋਈਆਂ, ਇਹਦੇ ਤੇ ਓਕੇ ਕਰਾਂਗੇ। ਇੱਥੇ ਲਿਖਿਆ ਹੋਇਆ ਟਰਨ ਔਨ ਪ੍ਰੋਫੈਸ਼ਨਲ ਮੋਡ, ਇਹਦੇ ਉੱਤੇ ਓਕੇ ਕਰਾਂਗੇ। ਇੱਥੇ ਲਿਖਿਆ ਹੋਇਆ ਟਰਨ ਔਨ ਤੇ ਇੱਥੇ ਲਿਖਿਆ ਵੀ ਹੋਇਆ ਗੈਟ ਪੇਡ your content, ਯਾਨੀ ਕਿ ਫੋਟੋ, ਵੀਡੀਓ ਜਿਹੜਾ ਵੀ ਕੁਝ ਪਾਵਾਂਗੇ ਉਹਦੇ ਆਪਾਂ ਨੂੰ ਫੇਸਬੁੱਕ ਆ ਪੈਸੇ ਦੇਊਗੀ ਆਪਣੀ ਵੀਡੀਓ ਦੇ ਹਿਸਾਬ ਨਾਲ, ਆਪਣੀ ਫੋਟੋ ਦੇ ਹਿਸਾਬ ਨਾਲ। ਤਾਂ ਆਪਾਂ ਟਰਨ ਔਨ ਦੇ ਉੱਤੇ ਓਕੇ ਕਰ ਦਾਂਗੇ ਤੇ ਇਦੂੰ ਅੱਗੇ ਦੇਖੋ, ਆਪਣਾ ਪ੍ਰੋਫੈਸ਼ਨਲ ਮੋਡ ਆ ਜਿਹੜੀ ID ਆਪਣੇ ਪੇਜ ਦੇ ਵਿੱਚ ਬਦਲ ਗਈ ਤੇ ਤੁਹਾਡੇ ਸਾਹਮਣੇ ਮੈਂ ਵਿਖਾ ਰਿਹਾ। ਇਹਦੇ ਵਿੱਚ ਡਿਟੇਲਾਂ ਜਿਹੜੀਆਂ ਤੁਸੀਂ ਐਡ ਕਰ ਸਕਦੇ ਹੋ, ਇੰਸਟਾਗ੍ਰਾਮ ਦੇ ਲਿੰਕ ਐਡ ਕਰ ਦਿਓ, ਇਹਦੇ ਬਾਰੇ ਦੱਸ ਦਿਓ ਕਿ ਮੈਂ ਕਿਸ ਬਾਰੇ ਵੀਡੀਓ ਪਾਉਣਾ, ਆਪਦੇ ਬਾਰੇ ਦੱਸ ਦਿਓ, ਸਾਰਾ ਕੁਝ ਇੱਥੇ ਤੁਸੀਂ ਸੈਟਅਪ ਕਰ ਲੈਣਾ। ਜਿਹੜੀ ਜਿਹੜੀ ਵੀ ਡਿਟੇਲ ਮੰਗੀ ਗਈ ਆ ਉਹ ਤੁਸੀਂ ਇੱਥੇ ਭਰ ਲੈਣੀ ਆ। ਤੇ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਕਿ ਦੇਖੋ, ਆਹ ਦੇਖੋ, ਮੇਰੇ ਫੋਲੋਵਰ ਬਣ ਗਏ। ਜਿੰਨੇ ਮੇਰੇ ਫਰੈਂਡ ਸੀ, ਮੇਰੇ 4700 ਫਰੈਂਡ ਸੀ, ਇਹ ਮੇਰੇ ਸਾਰੇ ਫੋਲੋਵਰ 'ਚ ਕਨਵਰਟ ਹੋ ਗਏ। ਮੈਨੂੰ ਕੋਈ ਬਾਹਲੀ ਮਿਹਨਤ ਕਰਨ ਦੀ ਲੋੜ ਨਹੀਂ ਪਈ, ਕਿਉਂਕਿ ਫੋਲੋਵਰ ਪੂਰੇ ਕਰਨ 'ਚ ਬਹੁਤ ਟਾਈਮ ਲੱਗ ਜਾਂਦਾ। ਤਾਂ ਇਦੂੰ ਅੱਗੇ ਵਿਊ ਗਾਈਡ ਦੇ ਉੱਤੇ ਕਰਾਂਗੇ ਤਾਂ ਆਪਾਂ ਨੂੰ ਸਾਰੀ ਡਿਟੇਲ ਆ ਪ੍ਰੋਫੈਸ਼ਨਲ ਮੋਡ ਦੇ ਬਾਰੇ ਦੇ ਦਿੱਤੀ ਜਾਊ, ਇਹਦੇ ਵਿੱਚ ਕੀ ਕੀ ਕੁਛ ਆ ਗਿਆ, ਕੀ ਕੀ ਕੁਛ ਹੋਣਾਗਾ। ਤਾਂ ਇੱਥੇ ਗੋ ਟੂ ਪ੍ਰੋਫਾਈਲ, ਆਪਾਂ ਇੱਥੇ ਸਾਰਾ ਕੁਛ ਆ ਚੈੱਕ ਕਰ ਸਕਦੇ ਹਾਂ ਕਿ ਆਪਾਂ ਨੂੰ ਕੀ ਕੀ ਨਵਾਂ ਹੁਣ ਇਹਦੇ 'ਚ ਮਿਲ ਗਿਆ, ਕਿਉਂਕਿ ID ਨੂੰ ਆਪਣੀ ਪੇਜ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ, ਆਪਣੇ ਫੋਲੋਵਰ ਆ ਜਿਹੜੇ ਪੂਰੇ ਹੋ ਗਏ। ਇੱਥੇ ਦੇਖੋ, ਤਿੰਨ ਲੈਵਲ ਪੂਰੇ ਕਰਨੇ ਆ। ਤਿੰਨ ਲੈਵਲ ਪੂਰੇ ਕਰਨ ਤੋਂ ਬਾਅਦ ਆ ਜਿਹੜਾ ਆਪਾਂ ਨੂੰ ਕੰਟੈਂਟ ਆ ਪਾਉਣਾ ਪਿਆ ਕਰੂਗਾ। ਕੰਟੈਂਟ ਪਾਵਾਂਗੇ ਤਾਂ ਆਪਣੇ ਤਿੰਨੇ ਲੈਵਲ ਜਿਹੜੇ ਪੂਰੇ ਹੋ ਜਾਣਗੇ। ਹੁਣ ਮੋਨਟਾਈਜੇਸ਼ਨ ਸੈਕਸ਼ਨ ਦੇ ਵਿੱਚ ਦਿਖਾਉਣਾ, ਗੈਟ ਸਟਾਰਟਡ ਤੇ ਓਕੇ ਕਰਾਂਗੇ। ਦੇਖੋ, ਸਟਾਰ ਵਾਲੀ ਆਪਸ਼ਨ ਮੇਰੀ ਔਨ ਹੋ ਗਈ, ਸਟਾਰ ਮੈਂ ਸੈਟਅਪ ਕਰ ਸਕਦਾ ਗਾ। ਆਪਦਾ ਖਾਤਾ ਨੰਬਰ ਇੱਥੇ ਭਰ ਕੇ ਜਿਹੜੇ ਆ ਮੈਨੂੰ ਸਟਾਰਾਂ ਤੋਂ ਪੈਸੇ ਆਉਣੇ ਸ਼ੁਰੂ ਵੀ ਹੋ ਗਏ, ਕਿਉਂਕਿ ਮੇਰੇ 4700 ਇੱਥੇ ਮਤਲਬ ਫੋਲੋਵਰ ਪੂਰੇ ਹੋ ਗਏ। ਤਾਂ ਬਾਕੀ ਜਿਹੜੇ ਸੈਕਸ਼ਨ ਆ ਉਹ ਬੰਦ ਪਏ ਆ, ਬੋਨਸ ਵਾਲਾ ਵੀ ਇਨਵਾਈਟ 'ਤੇ ਮੈਨੂੰ ਖੁੱਲ੍ਹ ਜਾਣਾ ਗਾ ਅਤੇ ਬਾਕੀ ਜਿਹੜੇ ਲੌਕ ਪਏ ਆ ਉਹ ਜਦੋਂ ਜਿਵੇਂ ਜਿਵੇਂ ਮੈਂ ਵੀਡੀਓ ਪਾਊਂਗਾ ਉਵੇਂ ਉਵੇਂ ਮੈਨੂੰ ਅੱਗੇ ਜਿਹੜੇ ਇਹ ਆ ਇਹ ਸੈਕਸ਼ਨ ਵੀ ਖੁੱਲ੍ਹ ਜਾਣੇ ਆ ਅਤੇ ਮੈਨੂੰ ਜਿਹੜੀ ਫੇਸਬੁੱਕ ਤੋਂ ਕਮਾਈ ਹੋਣ ਲੱਗ ਜਾਣੀ ਆ। ਤਾਂ ਤੁਸੀਂ ਵੀ ਇਹ ਕੰਮ ਕਰ ਲਓ।
ਤਾਂ ਇਹ ਜਿਹੜੀ ਸੈਟਿੰਗ ਕਰਨ ਦੇ ਨਾਲ ਨਾਲ ਤੁਹਾਡੀ ਜਿਹੜੀ ਆਈਡੀ ਆ ਪ੍ਰੋਫੈਸ਼ਨਲ ਮੋਡ ਦੇ ਵਿੱਚ ਹੋ ਜਾਣੀ ਹੈ, ਯਾਨੀ ਕਿ ਆਈਡੀ ਨੂੰ ਪੇ ਦੇ ਵਿੱਚ ਕਨਵਰਟ ਕੀਤਾ ਜਾ ਸਕਦਾ ਗਾ ਤੇ ਨਾਲ ਦੀ ਨਾਲ ਆ ਤੁਹਾਡੇ ਫੋਲੋਵਰ ਵੀ ਬਹੁਤ ਸਾਰੇ ਇਹਦੇ ਨਾਲ ਪੂਰੇ ਹੋ ਜਾਣਗੇ। ਜੇਕਰ ਤੁਹਾਡੇ ਫੋਲੋਵਰ ਘੱਟ ਨੇ ਤਾਂ ਸਭ ਤੋਂ ਪਹਿਲਾਂ ਤੁਸੀਂ 5000 ਫਰੈਂਡ ਕਰਕੇ ਇਸ ਤੋਂ ਬਾਅਦ ਆਪਣੀ ਆਈਡੀ ਨੂੰ ਪੇਜ ਦੇ ਵਿੱਚ ਕਨਵਰਟ ਕਰ ਲਓ ਪ੍ਰੋਫੈਸ਼ਨਲ ਮੋਡ ਦੇ ਵਿੱਚ, ਤਾਂ ਕਰਕੇ ਤੁਹਾਨੂੰ ਜਿਹੜਾ ਫੋਲੋਵਰ ਪੂਰੇ ਕਰਨ ਦੀ ਲੋੜ ਨਾ ਹੋਵੇ। ਤੇ ਬਾਅਦ ਦੇ ਵਿੱਚ ਟਾਈਮਿੰਗ ਆ, ਟਾਈਮਿੰਗ ਤਾਂ ਇੱਕ ਅੱਧੀ ਰੀਲ ਹੀ ਜਿਹੜੀ ਆ ਪੂਰੀ ਕਰ ਦਿੰਦੀ ਆ। ਬਾਕੀ ਮੈਂ ਤੁਹਾਡੇ ਨਾਲ ਉਹ ਤਰੀਕਾ ਵੀ ਸ਼ੇਅਰ ਕਰ ਦੂੰਗਾ ਜਿਹਦੇ ਵਿੱਚ ਦੱਸਿਆ ਹੋਇਆ ਕਿ 3 ਕੁ ਦਿਨਾਂ ਦੇ ਅੰਦਰ ਅੰਦਰ ਆਪਾਂ ਜਿਹੜੇ ਆ ਫੋਲੋਵਰ ਆ ਉਹ ਕਿੱਦਾਂ ਆਪਾਂ ਪੂਰੇ ਕਰਨੇ ਆਗੇ। ਤਾਂ ਬਹੁਤ ਸੌਖਾ ਤਰੀਕਾ, ਉਹਦੇ ਨਾਲ ਆਪਾਂ 3 ਕੁ ਦਿਨਾਂ ਦੇ ਅੰਦਰ ਅੰਦਰ ਹੀ ਜਿਹੜੇ ਫੋਲੋਵਰ ਆ ਪੂਰੇ ਕਰ ਸਕਦੇ ਆ। ਪਰ ਰੀਲਾਂ ਪਾਉਂਦੇ ਰਹੋ, ਰੀਲਾਂ ਨਾਲ ਤੁਹਾਡੀ ਟਾਈਮਿੰਗ ਆ ਜਿਹੜੀ ਉਹ ਜਲਦੀ ਪੂਰੀ ਹੋ ਜਾਊ, ਪਰ ਕੰਟੈਂਟ ਆ ਜਿਹੜਾ ਆਪਣਾ ਓਰੀਜਨਲ ਰੱਖੋ। ਤਾਂ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਜੇਕਰ ਤੁਹਾਡੇ ਦਿਮਾਗ ਦੇ ਵਿੱਚ ਕੋਈ ਹੋਰ ਟੌਪਿਕ ਹੈਗਾ ਤਾਂ ਮੈਨੂੰ ਨੀਚੇ ਕਮੈਂਟ ਕਰਕੇ ਦੱਸ ਸਕਦੇ ਹੋ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਵੀ ਫੋਲੋ ਕਰ ਲਿਓ।